ਸਤਿ ਸ਼੍ਰੀ ਅਕਾਲ ਦੋਸਤੋ। ਡੱਲੇਵਾਲ ਸਾਹਿਬ, ਕਾਕਾ ਕੋਟੜਾ ਤੇ ਅਭਿਮਨਿਊ ਕੋਹਾੜ ਦੇ ਉੱਤੇ ਲੱਗ ਰਹੇ ਨੇ ਕਰੋੜਾਂ ਦੇ ਗਮਨ ਦੇ ਇਲਜ਼ਾਮ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਉੱਤੇ ਇਹ ਇਲਜ਼ਾਮ ਜਿਹੜੇ ਆ, ਉਹਨਾਂ ਦੇ ਹੀ ਸਾਥੀ ਸੁਖਜਿੰਦਰ ਸਿੰਘ ਖੋਸਾ ਤੇ ਕੋਟ ਬੁੱਢਾ ਵੱਲੋਂ ਲਗਾਏ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਖਨੌਰੀ ਬਾਰਡਰ ਉੱਤੇ ਤੇ ਸ਼ੰਭੂ ਬਾਰਡਰ ਉੱਤੇ ਜਿਹੜਾ ਇੱਕ ਸਾਲ ਮੋਰਚਾ ਲੱਗਾ ਦੋਸਤੋ, ਉਹਦੇ ਉੱਤੇ ਕਰੋੜਾਂ ਰੁਪਇਆ ਜਿਹੜਾ ਫੰਡਿੰਗ ਆਈ ਦੇਸ਼ਾਂ ਵਿਦੇਸ਼ਾਂ ਦੇ ਉੱਤੋਂ। ਬਹੁਤ ਸਾਰੇ ਚਰਚੇ ਪਹਿਲਾਂ ਵੀ ਚੱਲੇ ਸੀ, ਅੱਜ ਇਸ ਤੇ ਗੱਲਬਾਤ ਕਰਦੇ ਹਾਂ। ਅਸੀਂ ਇਸ ਗੱਲ ਦਾ ਦਾਅਵਾ ਨਹੀਂ ਕਰਦੇ, ਤੁਸੀਂ ਆਪ ਹੀ ਵਿਚਾਰ ਕਰਨਾ, ਆਪ ਹੀ ਗੱਲ ਕਰਨੀ ਕਿ ਗੱਲ ਇਹ ਸਹੀ ਆ ਜਾਂ ਗਲਤ ਆ, ਕਿ ਜਿਹੜੇ ਡੱਲੇਵਾਲ ਸਾਹਿਬ ਦੇ ਉੱਤੇ ਤੇ ਇਹ ਦੋ ਸਾਥੀਆਂ ਦੇ ਉੱਤੇ ਕਹਿੰਦੇ ਨੇ ਕਿ ਇਹ ਸਾਰੀ ਗੱਲਬਾਤ ਜੋ ਵੀ ਸਰਕਾਰਾਂ ਦੇ ਨਾਲ ਹੁੰਦੀ ਸੀ ਮੇਲ ਜੋਲ ਦੀ, ਸਿਰਫ ਇਹੀ ਟੀਮ ਜਿਹੜੀ ਸੀ, ਜਿਹੜਾ ਮੈਂ ਤੁਹਾਨੂੰ ਨਾਂ ਦੱਸੇ ਨੇ ਅਭਿਮਨਿਊ ਜੀ ਦਾ ਤੇ ਉਹਨਾਂ ਦੇ ਸਾਥੀਆਂ ਦਾ, ਵੀ ਇਹੀ ਜਿਹੜੀ ਗੱਲਬਾਤ ਕਰਦੀ ਸੀ, ਜੇ ਬਾਕੀਆਂ ਨੂੰ ਪੂਰੀ ਡਿਟੇਲ ਦੇ ਵਿੱਚ ਗੱਲ ਦਾ ਪਤਾ ਹੀ ਨਹੀਂ ਸੀ ਲੱਗਦਾ। ਦੋਸਤੋ, ਮੈਨੂੰ ਇੱਕ ਗੱਲ ਤੁਹਾਨੂੰ ਵੀ ਪਤਾ ਵਾ ਕਿ ਜਦੋਂ ਸੰਯੁਕਤ ਕਿਸਾਨ ਮੋਰਚਾ ਲੱਗਾ ਸੀ, ਇੱਕ ਬੜਾ ਵੱਡਾ ਨਾਅਰਾ ਆਇਆ ਸੀ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਸਾਲਾਂ ਬੱਧੀ ਉਹ ਸਾਲਾਂ ਦਾ ਜਿਹੜਾ ਮੋਰਚਾ ਲੱਗਾ ਤੇ ਕੀ ਬਣਿਆ? ਇੱਕ ਦਿਨ ਹੀ ਗੱਲਬਾਤ ਨਾਲ ਜਦੋਂ ਜੰਗ ਲੜੀ ਜਾਂਦੀ ਹੈ ਤੇ ਉਦੋਂ ਤੇ ਬੜੀ ਬੜੀਆਂ ਵੱਡੀਆਂ ਵੱਡੀਆਂ ਰੀਲਾਂ ਆਉਂਦੀਆਂ ਸੀ, ਦਿੱਲੀ ਨਾਲ ਪੰਗਾ ਲੈਣਾ, ਅਸੀਂ ਉਹ ਕਰਨਾ, ਜੇ ਕਰਨਾ। ਤੇ ਇੱਕ ਦਿਨ ਹੀ ਕਿਹੜੇ ਲੀਡਰਾਂ ਦੇ ਇਸ਼ਾਰਿਆਂ ਤੇ ਜਾਂ ਕਿਹਨਾਂ ਦੀ ਗੱਲਬਾਤ ਉੱਤੇ ਪੰਜਾਬ ਸਰਕਾਰ ਨੇ ਬੱਸਾਂ ਲਾਈਆਂ ਤੇ ਚੁੱਪਚਾਪ ਆਪਣੇ ਬੋਰੀ ਬਿਸਤਰੇ ਫੜੇ ਤੇ ਬੱਸਾਂ 'ਚ ਬੈਠ ਕੇ ਆਪਣੇ ਆਪਣੇ ਘਰਾਂ ਨੂੰ ਆ ਗਏ ਤੇ ਮੋਰਚਾ ਖਤਮ ਹੋ ਗਿਆ। ਕੌਣ ਲਾਉਂਦਾ ਹੈ ਮੋਰਚਾ, ਕੌਣ ਖਤਮ ਕਰਦਾ ਹੈ? ਦੂਸਰੀ ਗੱਲ ਕਰਾਂਗੇ ਡੱਲੇਵਾਲ ਸਾਹਿਬ ਦੀ। ਮੈਨੂੰ ਕਿਸੇ ਦਾ ਤੇ ਪਤਾ ਨਹੀਂ, ਪਰ ਮੈਂ ਚੈਲੰਜ ਕਰਕੇ ਕਹਿਣਾ ਕਿ ਡੱਲੇਵਾਲ ਸਾਹਿਬ ਨੇ ਇੱਕ ਸੌ ਇਕੱਤੀ ਦਿਨ ਦਾ ਜਿਹੜਾ ਮਰਨ ਵਰਤ ਰੱਖਿਆ, ਨਾ ਤਾਂ ਉਹ ਸਾਇੰਸ ਦੇ ਮੁਤਾਬਕ, ਨਾ ਉਹ ਡਾਕਟਰਾਂ ਦੇ ਮੁਤਾਬਕ। ਸਾਰੇ ਦਾਅਵਾ ਕਰਦੇ ਨੇ ਕਿ ਇੱਕ ਸੌ ਇਕੱਤੀਵੇਂ ਦਿਨ ਤੱਕ ਬੰਦਾ ਜਿਹੜਾ ਉਹ ਜੀਵਿਤ ਨਹੀਂ ਰਹਿ ਸਕਦਾ ਬਿਨਾਂ ਖਾਇਆਂ ਪੀਆਂ। ਤੇ ਆਹ ਵੇਖੋ ਤੁਸੀਂ, ਚੰਗੇ ਭਲੇ ਕਾਨਫਰੰਸ ਕਰ ਰਹੇ ਨੇ, ਉਦੋਂ ਵੀ ਕਾਨਫਰੰਸਾਂ ਕਰਦੇ ਸੀ, ਪ੍ਰੈਸ ਕਾਨਫਰੰਸਾਂ ਉਦੋਂ ਵੀ ਕਰਦੇ ਸੀ। ਉਹਨਾਂ ਨੂੰ ਕਿਸੇ ਨੂੰ ਉਹਨਾਂ ਦੇ ਜਿਹੜੇ ਸਾਗੇ ਸਾਥੀਆਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਸੀ। ਕੁਝ ਹੀ ਬੰਦੇ ਸੀ ਉਹਦੇ ਆਸ-ਪਾਸ ਜਿਹੜੇ ਉਹਨਾਂ ਨੂੰ ਮਿਲਦੇ ਸੀ, ਸਾਰੀ ਗੱਲਬਾਤ ਹੁੰਦੀ ਸੀ। ਸੈਂਟਰ ਦੇ ਲੀਡਰ ਆਉਂਦੇ ਸੀ, ਦੂਜੇ ਆਉਂਦੇ ਸੀ। ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਬੜੇ ਬੜੇ ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਇਹ ਮਰਨ ਵਰਤ ਖਤਮ ਕਰ ਦਿਓ, ਪਰ ਨਹੀਂ। ਪਰ ਲਾਸਟ ਦੇ ਵਿੱਚ ਨਾ ਕਿਸੇ ਨਾਲ ਸਲਾਹ ਨਾ ਕੁਛ, ਇੱਕ ਸੌ ਇਕੱਤੀਵੇਂ ਦਿਨ ਉਹਨਾਂ ਨੇ ਆਪਣਾ ਮਰਨ ਵਰਤ ਤੋੜ ਦਿੱਤਾ। ਮੈਂ ਵੀ ਚੈਲੰਜ ਕਰਦਾ, ਕਿ ਇੱਕ ਸੌ ਇਕੱਤੀ ਦਿਨ ਇੰਨੀ ਉਮਰ ਦੇ ਵਿੱਚ ਬੰਦਾ ਬਿਨਾਂ ਖਾਇਆ ਪੀਆ ਨਹੀਂ ਰਹਿ ਸਕਦਾ। ਬੜੇ ਵਿਦਵਾਨਾਂ ਨੇ ਕਮੈਂਟ ਵੀ ਕਰਨੇ, ਗਲਤ ਆਊਂ ਅੱਜ ਆਊਂ। ਕੁਝ ਸਮਝੋ ਮੈਂ ਜਿਹੜੀ ਗੱਲ ਕਰਨੀ ਚਾਹ ਰਿਹਾ। ਮੈਂ ਗੱਲ ਇਹ ਕਰਨੀ ਚਾਹ ਰਿਹਾ ਕਿ ਚੰਦ ਲੀਡਰ ਜਿਹੜੇ ਨੇ ਉੱਪਰਲੇ ਕਮਾਈਆਂ ਕਰੋੜਾਂ ਦੀਆਂ ਅਰਬਾਂ ਦੀਆਂ ਕਰਕੇ ਘਰ ਬਹਿ ਗਏ, ਉਹਨਾਂ ਦੇ ਪਰਿਵਾਰ ਬਾਹਰ ਬੈਠੇ ਸ਼ਾਂਤਪੂਰਨ ਨਜ਼ਾਰੇ ਲੈ ਰਹੇ। ਔਰ ਇਸ ਕਿਸਾਨ ਅੰਦੋਲਨ ਦੇ ਵਿੱਚ ਕਿੰਨੇ ਜਾਣੇ ਸ਼ਹੀਦ ਹੋ ਗਏ, ਕਿੰਨੇ ਘਰਾਂ ਦੇ ਬਜ਼ੁਰਗ ਚਲੇ ਗਏ, ਕਿੰਨੇ ਟਰਾਲੀਆਂ ਤੋਂ ਡਿੱਗ ਕੇ ਜਾਂ ਕਈ ਗੱਲਾਂ ਗੋਲੀਆਂ ਵੀ ਖਾਧੀਆਂ, ਨੌਜਵਾਨ ਮੁੰਡਾ ਗੋਲੀ ਨਾਲ ਮਰ ਗਿਆ। ਜੇ ਅੱਜ ਇਹਨਾਂ ਦੀ ਗੱਲਾਂ ਹੀ ਬਾਹਰ ਕਰੋੜਾਂ ਦੀ ਆ ਰਹੀਆਂ, ਜਿਹੜੇ ਸ਼ੰਭੂ ਬਾਰਡਰ ਤੇ ਵੀ ਪੈਸਾ ਲੱਗਾ, ਉੱਥੇ ਏਸੀ ਲੱਗੇ, ਟੈਂਟ, ਖਰਚਾ, ਪੱਖੇ, ਜੇ ਉਹ ਸਾਰਾ ਸਮਾਨ ਕਿੱਥੇ ਗਿਆ ਅੱਜ? ਉਹਦਾ ਹਿਸਾਬ ਕਿਤਾਬ ਕਿੱਥੇ ਆ? ਕਿੱਥੇ ਆ ਉਹ ਪੈਸਾ? ਤੁਹਾਨੂੰ ਜਿਹੜੇ ਲੋਕਾਂ ਦੇ ਥੱਲੜੇ ਜਿਨ੍ਹਾਂ ਨੇ ਮੋਰਚਾ ਲਾਇਆ, ਜਿਨ੍ਹਾਂ ਜਾਨਾਂ ਦਿੱਤੀਆਂ, ਤੁਹਾਨੂੰ ਗੁੰਮਰਾਹ ਕੀਤਾ ਜਾਂਦਾ, ਤੁਹਾਨੂੰ ਉੱਥੇ ਬਿਠਾਇਆ ਜਾਂਦਾ। ਇਹ ਤੇ ਏਸੀ ਲਾ ਕੇ ਟੈਂਟਾਂ 'ਚ ਵੀ ਏਸੀ ਲੱਗੇ ਹੁੰਦੇ, ਟੈਲੀ ਟੌਰ ਨਾਲ ਰਹਿੰਦੇ ਜਿਹੜੇ ਲੀਡਰ ਨੇ ਖਾਣ ਪੀਣ ਦੇ, ਪਰ ਤੁਹਾਨੂੰ ਕੀ ਮਿਲਿਆ? ਤੁਹਾਨੂੰ ਮਿਲੀ ਮੌਤ। ਤੁਸੀਂ ਘਰਾਂ ਦੇ ਚਿਰਾਗ ਤੁਹਾਡੇ ਚਲੇ ਗਏ। ਜੇ ਅੱਜ ਉਹਦੇ 'ਚ ਕਰੋੜਾਂ ਦੀ ਫੰਡਿੰਗ ਹੋਈ ਆ ਤੇ ਅੱਜ ਕਿਸਾਨ ਜਿਹੜਾ ਜ਼ਹਿਰ ਖਾ ਕੇ ਮਰ ਰਿਹਾ ਕਰਜ਼ੇ ਤੋਂ, ਅੱਜ ਕਿਸਾਨ ਦੀ ਫਸਲ ਜਿਹੜੀ ਆ ਅੱਗ ਨਾਲ ਸੜੀ ਗਈ ਹੈ ਤੇ ਉਹਦਾ ਕਿਸੇ ਵੀ ਜਥਾ ਕਿਸਾਨ ਜਥੇਬੰਦੀ ਨੇ ਆ ਕੇ ਉਹਨੂੰ ਕੋਈ ਮੁਆਵਜ਼ਾ ਦਿੱਤਾ, ਉਹਦੀ ਕੋਈ ਬਾਂਹ ਫੜੀ? ਨਹੀਂ ਫੜੀ। ਦੂਜੀ ਗੱਲ ਮੈਂ ਇੱਕ ਤੁਹਾਡੇ ਨਾਲ ਬੜੇ ਦਾਅਵੇ ਨਾਲ ਗੱਲ ਕਰਨ ਡਿਆ ਆਪਣੇ ਉਹਨਾਂ ਭਰਾਵਾਂ ਲਈ, ਮਜ਼ਦੂਰਾਂ ਲਈ। ਦਾਅਵੇ ਕਿਹਦੇ ਆ? ਦਾਅਵੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਨਾਰੇ ਕਿਹਦੇ ਆ? ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਹਦੇ ਵਿੱਚ ਮਜ਼ਦੂਰ ਹੈ ਕਿੱਥੇ? ਜਦੋਂ ਕੇਂਦਰ ਸਰਕਾਰ ਨਾਲ ਗੱਲਾਂ ਹੁੰਦੀਆਂ, ਪੰਜਾਬ ਸਰਕਾਰ ਨਾਲ ਗੱਲਾਂ ਹੁੰਦੀਆਂ, ਤੇ ਮਜ਼ਦੂਰਾਂ ਦੀ ਵੀ ਮੈਨੂੰ ਇੱਕ ਵੀ ਗੱਲ ਦੱਸ ਦਿਓ ਕੱਢ ਕੇ ਕਿਸੇ ਨੇ ਕਹੀ ਹੋਊਗੀ ਵੀ ਇਹਨਾਂ ਦੀ ਇੰਨੀ ਦਿਹਾੜੀ ਹੋਣੀ ਚਾਹੀਦੀ ਆ, ਇੰਨੀ ਦਿਹਾੜੀ ਮਿਲਣੀ ਚਾਹੀਦੀ ਆ, ਇਹਨਾਂ ਨੂੰ ਕੁਛ ਨਹੀਂ ਮਿਲ ਰਿਹਾ, ਇਹਨਾਂ ਦੇ ਬਾਰੇ ਵੀ ਕੁਝ ਸੋਚੋ, ਇਹਨਾਂ ਦੇ ਬਾਰੇ ਵੀ ਕੁਝ ਵਿਚਾਰ ਕਰੋ, ਇਹਨਾਂ ਦੀ ਵੀ ਗਰੀਬੀ ਉਠਾਓ। ਨਾ, ਸਿਰਫ ਸਾਥ ਲੈਣ ਲਈ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਮਜ਼ਦੂਰ ਵਿਚਾਰਿਆਂ ਦੀ ਭੁੱਖੇ ਮਰ ਰਹੇ, ਕੋਈ ਲੁੱਟ ਰਿਹਾ, ਉਹਨਾਂ ਦੀ ਤੇ ਬਾਂਹ ਫੇਰ ਕੇ ਕਿਸਾਨਾਂ ਨੇ ਨਹੀਂ ਫੜੀ। ਕਿਸੇ ਕਿਸਾਨ ਜਥੇਬੰਦੀ ਦੇ ਦੱਸ ਦਿਓ ਮੈਨੂੰ, ਕਿਸੇ ਦਾ ਘਰ ਪਵਾਇਆ, ਕਿਸੇ ਗਰੀਬ ਦੀ ਛੱਤ ਪਵਾਈ, ਕਿਸੇ ਮਜ਼ਦੂਰਾਂ ਦੀ ਕਿਹਨੇ ਗੱਲ ਕੀਤੀ? ਆਪਣੇ ਆਪਣੇ ਡਫਲੀਆਂ ਵਜਾ ਕੇ ਜਿਹੜੇ ਚੰਦ ਲੀਡਰ ਆ, ਜੇ ਤੁਸੀਂ ਭੁੱਖੇ ਨਹੀਂ ਸੀ ਤੇ ਰਾਜੇਵਾਲ ਸਾਹਿਬ ਨੇ ਪਾਰਟੀ ਕਿਉਂ ਬਣਾ ਕੇ ਇਲੈਕਸ਼ਨ ਲੜਿਆ? ਜੇ ਤੁਸੀਂ ਸੱਤਾ ਦੇ ਭੁੱਖੇ ਨਹੀਂ ਸੀ, ਤੁਸੀਂ ਦੇ ਕਹਿੰਦੇ ਕਹਿੰਦੇ ਸੀ ਗੈਰ ਸਿਆਸੀ ਮੋਰਚਾ, ਕਿਸਾਨਾਂ ਦੇ ਹੱਕਾਂ ਦੀ ਮੋਰਚਾ, ਕਿਸਾਨਾਂ ਲਈ ਹੀ ਲੜਨਾ, ਤੇ ਅੰਦਰ ਖਾਤੇ ਤੁਸੀਂ ਬੈਠਕਾਂ ਕਰਕੇ ਸਾਰੇ ਤੁਹਾਡੀਆਂ ਸਾਰੀਆਂ ਤਾਣਾ ਬਾਣਾ ਜਿਹੜਾ ਉਹ ਅਮਿਤ ਸ਼ਾਹ ਜੀ ਤੇ ਮੋਦੀ ਜੀ ਨਾਲ ਗੱਲਬਾਤ ਦੋਵਾਂ ਚੋਵਾਂ ਲੀਡਰਾਂ ਦੀ, ਤੇ ਬਾਕੀ ਸਾਰੇ ਐਦਾਂ ਵਿਚਾਰੇ ਲਾਲਾ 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 ਕਰਦੇ ਉੱਥੇ ਬਹਿ ਜਾਂਦੇ, ਭੁੱਖ ਭਾਣੇ ਆ ਜਾਂਦੇ, ਚਲੇ ਜਾਂਦੇ। ਉਹਨਾਂ ਦਾ ਨਾਂ ਪਹਿਲਾਂ ਕੁਝ ਬਣਿਆ ਨਾ ਹੁਣ, ਆਪੇ ਹੀ ਭੁੱਖ ਹੜਤਾਲ ਰੱਖ ਲਈ, ਆਪੇ ਹੀ ਕੱਢ ਲਈ। ਆਹ ਦੇਖ ਲਓ ਸਿਹਤ, ਆ ਬੰਦਾ ਲੱਗਦਾ ਕਿ ਇੰਨਾ ਬਜ਼ੁਰਗ ਬੰਦਾ ਇੱਕ ਸੌ ਇਕੱਤੀ ਦਿਨ ਭੁੱਖ ਹੜਤਾਲ ਤੋਂ ਹਟ ਕੇ ਤੇ ਹੁਣ ਉਹ ਛਾਲਾਂ ਮਾਰ ਰਿਹਾ। ਇਸ ਜਿਹੜੀ ਮੈਂ ਗੱਲ ਕਹਿਣੀ ਚਾਹ ਰਿਹਾ, ਜੇ ਤੁਸੀਂ ਸਮਝਦਾਰ ਹੋ ਤੇ ਸਮਝ ਲਓ, ਤੇ ਜੇ ਤੁਸੀਂ ਐਦਾਂ ਹੀ ਇਹਨਾਂ ਦੇ ਮਗਰ ਅੱਖਾਂ ਮੀਟ ਕੇ ਲੱਗੇ ਰਹਿਣਾ ਤੇ ਫਿਰ ਤੁਹਾਡੀ ਮਰਜ਼ੀ, ਸੁਣੀ ਤੁਹਾਡੀ ਕਿਸਾਨਾਂ ਦੀ ਵੀ ਨਹੀਂ ਜਾਣੀ। ਇਹਨਾਂ ਨੇ ਤੁਹਾਡੀ ਕਿਸੇ ਨੂੰ ਸੁਣਨ ਨਹੀਂ ਦੇਣੀ, ਇਹਨਾਂ ਨੇ ਆਪਣੀ ਆਪਣਾ ਫਾਇਦਾ ਵੇਖਣਾ, ਜਦੋਂ ਫਾਇਦਾ ਹੋਇਆ ਨਾ ਇੱਧਰ ਨੂੰ ਹੋ ਜਾਣਾ। ਗਰੀਬ ਕਿਸਾਨ ਤੇ ਅੱਜ ਵੀ ਮਰ ਰਿਹਾ। ਮੈਂ ਨਾਲ ਉਹਨਾਂ ਕਿਸਾਨਾਂ, ਜਿਹੜੇ ਅਸਲੀ ਕਿਸਾਨ ਜਿਹਨੂੰ ਕਹਿੰਦੇ ਆ, ਉਹ ਯਾਰ ਉਹਨਾਂ ਨੂੰ ਇੰਨਾ ਵੇਲ, ਉਹਨੂੰ ਰੋਟੀ ਨਹੀਂ ਵਿਚਾਰਿਆਂ ਕੋ ਪੁੱਗਦੀ, ਕਰਜ਼ੇ ਥੱਲੇ ਇੰਨੇ ਦੱਬੇ ਗਏ, ਉਹਨਾਂ ਕਰਜ਼ੇ ਤੋਂ ਨਹੀਂ ਉੱਠ ਰਹੇ ਤੇ ਉੱਥੇ ਸਾਲ ਸਾਲ ਜਿਹੜਾ ਉੱਥੇ ਬਹਿਣਾ, ਘਰ ਕਿੱਦਾਂ ਪਿੱਛੇ ਚੱਲਣੇ ਆ? ਕਿਸੇ ਨੇ ਨਹੀਂ ਬਾਂਹ ਫੜੀ ਤੇ ਨਾ ਫੜਨੀ ਆ। ਸੋ ਸੋਚ ਵਿਚਾਰ ਕਰਿਓ, ਕਰੋੜਾਂ ਦਾ ਜਿਹੜਾ ਗਮਨ ਲੱਗਾ, ਮੈਂ ਦਾਅਵਾ ਨਹੀਂ ਕਰਦਾ, ਇਹਨਾਂ ਦੇ ਹੀ ਬੰਦੇ ਸੁਰਿੰਦਰ ਸਿੰਘ ਖੋਸਾ ਜੀ ਤੇ ਕੋਟ ਬੁੱਢਾ ਜੀ ਅੰਦਰਲੀਆਂ ਗੱਲਾਂ ਕੱਢ ਕੇ ਤੁਹਾਡੇ ਸਾਹਮਣੇ ਲਿਆ ਰਹੇ ਨੇ ਕਿ ਉਹ ਪੈਸਾ ਕਿੱਥੇ ਗਿਆ। ਔਰ ਮਰਨ ਵਰਤ ਤੇ ਵੀ ਜਿਹੜਾ ਡੱਲੇਵਾਲ ਸਾਹਿਬ ਨੇ ਉਹਨਾਂ ਸਵਾਲ ਉਠਾਏ ਆ, ਕੱਲ੍ਹ ਨੈਸ਼ਨਲ ਟੀਵੀ ਦੇ ਉੱਤੇ ਵੀ ਇਹਨਾਂ ਦੀ ਡਿਬੇਟ ਹੋਈ ਹੈ, ਉਹਨਾਂ ਨੇ ਗੱਲ ਕਹੀ ਆ ਕਿ ਅਸੀਂ ਵਾਅਦਾ ਕਰਦੇ ਹਾਂ, ਅਸੀਂ ਗੱਲ ਲਿਆਵਾਂਗੇ ਬਾਹਰ ਪੈਸੇ ਦੀ ਵੀ ਤੇ ਇਹ ਵੀ। ਤੇ ਸਾਨੂੰ ਨਾ ਇਹਨਾਂ ਨੇ ਕਦੀ ਮਰਨ ਵਰਤ ਦਾ ਪਤਾ ਸੀ, ਨਾ ਸਾਨੂੰ ਉਹਨਾਂ ਦੇ ਕੋਲ ਜਾਣ ਦਿੱਤਾ ਜਾਂਦਾ ਸੀ। ਤੁਸੀਂ ਜ਼ਰੂਰ ਵਿਚਾਰ ਕਰੋ, ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਆ, ਨਹੀਂ ਸਹਿਮਤ, ਅੱਖਾਂ ਮੀਟ ਕੇ ਨਾ ਚੱਲੋ, ਆਪਣਾ ਭਲਾ ਜ਼ਰੂਰ ਦੇਖੋ। ਕਿਸਾਨ ਵੀਰਾਂ ਨੂੰ ਵੀ ਬੇਨਤੀ ਆ, ਮਹਿੰਗਾਈ ਬੜੀ ਆ, ਤੁਸੀਂ ਵੀ ਥੱਲੇ ਲੱਗ ਰਹੇ ਹੋ, ਸਾਥ ਦਈਏ ਆਓ, ਜੇ ਦੇਣਾ ਹੀ ਆ ਤੇ ਇਕੱਠੇ ਮਜ਼ਦੂਰ ਕਿਸਾਨ ਏਕਤਾ ਦਾ ਸਹੀ ਨਾਰਾ ਲੈ ਕੇ ਮਜ਼ਦੂਰਾਂ ਬਾਰੇ ਵੀ ਸੋਚੀਏ ਤੇ ਕਿਸਾਨਾਂ ਬਾਰੇ ਵੀ ਸੋਚੀਏ, ਤੇ ਇਹਨਾਂ ਲੀਡਰਾਂ ਤੋਂ ਥੋੜ੍ਹਾ ਜਿਹਾ ਆਪਣੇ ਹਿਸਾਬ ਨਾਲ ਬਚਾਅ ਕਰਕੇ ਰੱਖੋ। ਜੇ ਲਾਲਚ ਨਹੀਂ ਸੀ ਤੇ ਇੱਕ ਮੋਰਚੇ ਦੇ ਅੱਜ ਸੈਂਕੜਾ ਮੋਰਚੇ ਬਣ ਗਏ, ਸੈਂਕੜੇ ਪ੍ਰਧਾਨ ਬਣ ਗਏ। ਜੇ ਪ੍ਰਧਾਨਗੀਆਂ ਦਾ ਲਾਲਚ ਨਹੀਂ ਤੇ ਤੁਸੀਂ ਸੋਚ ਵਿਚਾਰ ਜ਼ਰੂਰ ਕਰਿਓ ਕਿ ਲਾਲਚ ਜ਼ਰੂਰ ਜੇ, ਜੇ ਲਾਲਚ ਨਹੀਂ ਤਾਂ ਇੰਨੀ ਜਥੇਬੰਦੀਆਂ ਨਾ ਬਣਦੀਆਂ। ਕਾਰਡ ਬਣਾ ਲਏ ਸਾਰਿਆਂ ਨੇ ਆਪਣੇ, ਉਹ ਅੱਜ ਕੱਲ੍ਹ ਇੱਕ ਬੜਾ ਚੱਲਣ ਚੱਲਿਆ, ਉਹ ਕਹਿੰਦਾ ਤੇਰਾ ਕਾਰਡ ਬਣਾ ਦੂੰਗਾ, ਟੋਲ ਪਲਾਜ਼ਾ ਤੇ ਮਾਫ ਹੋ ਜਾਣਾ। ਬਹੁਤ ਸਾਰੇ ਕਿਸਾਨ ਜਿਹੜੇ ਹੈ ਵੀ ਨਹੀਂ, ਉਹਨਾਂ ਨੇ ਵੀ ਕਾਰਡ ਭਾਈਬੰਦੀ ਨੇ ਬਣਾਏ ਆ। ਕਈ ਗੱਲਾਂ ਹੁੰਦੀਆਂ, ਉਹ ਤੁਸੀਂ ਸਾਰੇ ਸਮਝਦੇ ਜੇ। ਸੋ ਸੋਚ ਵਿਚਾਰ ਕਰੀਏ, ਪੰਜਾਬ ਨੂੰ ਅੱਗੇ ਲੈ ਕੇ ਚੱਲੀਏ। ਇਹਨਾਂ ਧਰਨੇ ਲਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਵਿਚਾਰ ਕਰ ਲਈਏ ਕਿ ਅਸੀਂ ਕਿਹਦੇ ਮਗਰ ਚੱਲਣਾ। ਤੁਹਾਡੇ ਕੀ ਵਿਚਾਰ ਆ, ਕਮੈਂਟ ਕਰਕੇ ਇਹਦੇ ਵਿੱਚ ਜ਼ਰੂਰ ਲਿਖਣਾ। ਮੈਂ ਕਿਸੇ ਦੇ ਅਗੇਂਸਟ ਨਹੀਂ ਆ, ਮੈਂ ਕਿਸੇ ਗਮਨ ਦੀ ਗੱਲ ਨਹੀਂ ਕਰਦਾ। ਇਹਨਾਂ ਦੇ ਬੰਦਿਆਂ ਨੇ ਜਿਹੜੀ ਗੱਲ ਕੀਤੀ ਮੈਂ ਤੁਹਾਡੇ ਸਾਹਮਣੇ ਲਿਆ, ਤੇ ਜੇ ਉਹ ਸਬੂਤ ਸਮੇਤ ਆਪਣੇ ਆਪ ਅੱਗੇ ਲਿਆਉਣਗੇ, ਤੁਸੀਂ ਅੱਗੇ ਸਮਝਦਾਰ ਜੋ। ਮੇਰੀਆਂ ਗੱਲਾਂ ਨਾਲ ਕਿੰਨੇ ਕੁ ਸਹਿਮਤ ਜੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।